ਤੇ ਇੱਧਰ ਹੀਰਾ ਬਈ ਖੜਾ ਮੀਂਹ ਦਾ ਆਨੰਦ ਮਾਣ ਰਿਹਾ, ਨਲਾ ਕੇ ਛੱਡਿਆ ਹੋਇਆ ਤਾਂ ਲਿਬੜ ਲਿਆ। ਹਾਂ ਹੀਰੇ, ਓਏ ਉਰੇ ਆ, ਉਰੇ ਆ ਪੁੱਤ, ਉਰੇ ਆ। ਡਰਦਾ ਏ ਹਵਾ ਜਿਹੀ ਦੀ ਚੱਲਦੀ ਤੇ ਬੱਦਲ ਘੋਰਦਾ ਨਾ ਉਹਦੇ ਕਰਕੇ। ਬਹੁਤ ਮੀਂਹ ਨਾਲ ਰੰਗ ਬੰਨ੍ਹਿਆ ਪਿਆ ਪੂਰਾ।
ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਜੀ ਹੀਰਾ ਅੱਠ ਸੌ ਪਚਵੰਜਾ ਤੇ। ਤੇ ਬਾਕੀ ਬਾਈ ਅੱਜ ਚਰੀ ਬੀਜਣ ਆਏ ਵੇ ਤੇ ਚਰੀ ਲਿਆਂਦੀ ਪਈ ਆ ਕਿੰਨੇ ਦਿਨ ਦੀ, ਤੇ ਆਪਾਂ ਨੇ ਖੇਤ ਰੌਣੀ ਕਰਿਆ ਹੋਇਆ ਤਾਂ ਉਹਦੇ ਕਰਕੇ ਫਿਰ ਹੁਣ ਅੱਜ ਬੱਤ ਜਿਹਾ ਆ ਗਿਆ ਤਾਂ ਫਿਰ ਬੀਜਣ ਆਏ ਤੇ ਹੁਣ। ਬਾਕੀ ਵੀ ਚਰੀ ਬੀਜਤੀ ਆਪਾਂ ਨੇ ਹੁਣ, ਤੇ ਆ ਵੱਟ ਵੀ ਪਾਤੀ, ਵੱਟ ਸਿੱਧੀ ਪਾ ਦੇਣੀ ਫੇਰ ਦੁਬਾਰੇ। ਤੇ ਜਿਹੜਾ ਉਹ ਖੇਤ ਆਪਣਾ ਉਹ 'ਚ ਬਾਜਰਾ ਬੀਜਿਆ ਤਾਂ ਬਾਜਰਾ ਪਤਾ ਨਹੀਂ ਕਿਆ ਚੱਕਰ ਕੱਖੇ ਦੱਬੀ ਜਾਂਦਾ ਤੇ ਅੱਧਾ ਕੁ ਹੋ ਗਿਆ ਵੈਸੇ, ਅੱਧ ਬਰਿੰਡਾ ਜਾਏ, ਚਲੋ ਜਿਹੜਾ ਹੋ ਗਿਆ ਆਪਾਂ ਨੇ ਉਨਾ ਕੁ ਵੱਢ ਲੈਣਾ, ਉਹਨੂੰ ਵਾਹ ਕੇ ਚੰਗੀ ਤਰ੍ਹਾਂ ਫਿਰ ਉਹ ਪਰਲੇ ਖੇਤ ਨਾਲ ਮਿਲਾ ਦੇਣਾ। ਫਿਰ ਜੱਗੇ ਇਹਨਾਂ ਦੇ ਲੱਤਾ ਉਹ ਨੀਵਾਂ ਥੋੜ੍ਹਾ ਜਿਹਾ, ਤੇ ਇਹਨੂੰ ਇੱਕ ਬਣਾ ਦੇਣਾ ਆਪਾਂ ਨੇ ਸਾਰੇ ਨੂੰ। ਇਹ 'ਚ ਲਾਉਣੀ ਆਪਾਂ ਨੇ ਜੀਰੀ, ਤੇ ਤਾਂ ਕਰਕੇ ਹੁਣ ਚਰੀ ਜੋਗਾ ਆਪਾਂ ਨੇ ਆਹ ਰੱਖ ਲਿਆ ਜੇ ਕੱਖ ਕੰਡਾ ਘੱਟੇ ਹੁੰਦਾ ਏ। ਤੇ ਆਹ ਖੇਤ 'ਚ ਫਿਰ ਅੱਧੇ 'ਚ ਇੱਧਰ ਜੀਰੀ ਲੱਗ ਜੂਗੀ ਪਨੀਰੀ ਵਾਲੇ 'ਚ। ਬਾਕੀ ਬਈ ਪਨੀਰੀ ਖਰਾਬ ਜੀ ਹੋਈ ਵੀ ਤੀ ਆਪਣੀ, ਤੇ ਚਲੋ ਇਹਦੇ ਆਹ ਕੱਤੀ ਬੀਜ ਆਪਣਾ ਹੋ ਜਾਣਾ ਕਿੱਲਾ ਹੈਗਾ ਖੰਡ ਦਾ, ਕਿੱਲੇ ਖੰਡ ਦੀ ਉੱਧਰ ਹੈਗੀ ਆ ਡੇਢ ਕੁ ਦੀ, ਤੇ ਬਾਕੀ ਇੱਧਰ ਆਪਾਂ ਨੇ ਛੱਬੀ ਬੀਜੀ ਤੀ। ਛੱਬੀ ਦਾ ਹਜੇ ਜੰਮ ਠੀਕ ਤਾਂ, ਪਰ ਐਨ ਪਹਿਲਾਂ ਵਧੀਆ ਜੰਮੀ ਵੀ ਤੀ, ਪੂਰੀ ਹਰਿਆਈ ਮਾਰਦੀ ਤੀ। ਹੁਣ ਉਹ ਸਾਈਡ ਪਤਾ ਨਹੀਂ ਕਿਆ ਚੱਕਰ ਹੋਇਆ, ਉਹ ਸਾਈਡ ਦਬੀ ਜਾਂਦੀ ਹੈ, ਨਾਲੇ ਪਾਣੀ ਵੀ ਨਹੀਂ ਖੜਦਾ। ਬਾਕੀ ਉੱਧਰ ਹਜੇ ਚੱਲੀ ਵੀ ਉੱਧਰ ਛੋਟੀ ਆ, ਇੱਧਰ ਪਨੀਰੀ ਬੜੀ ਹੋ ਗਈ, ਇਹ ਪਤਾ ਨਹੀਂ ਕਿਆ ਹਿਸਾਬ ਕਿਤਾਬ ਹੋਇਆ। ਬਾਕੀ ਹੁਣ ਪਾਣੀ ਭਰਨ ਆਏ ਤੇ ਤੇ ਇੱਕ ਉਹ ਸਾਈਡ ਵੀ ਮਾਰੀ ਵੀ ਤੀ ਇੱਧਰ, ਤੇ ਪਾਣੀ ਵੀ ਭਰਨਾ ਤਾਂ ਲਾਈਟ ਭੱਜ ਗਈ ਜਾਨੂੰ। ਉੱਧਰ ਸੈਲਰ ਟੀਨਾ ਟੂਨਾ ਜਿਹੀਆਂ ਛੱਡ ਕੇ ਆਇਆ ਤਾਂ ਆਪਾਂ ਨੂੰ, ਜਿਹੜੀ ਲੇਬਰ ਵਾਲਿਆਂ ਨੂੰ ਕਮਰਿਆਂ ਪਰ ਪਾਉਣੀ ਆ। ਉਹ ਚੱਕਰ ਇੱਕਣਾ ਹੋਇਆ ਬਈ, ਪਹਿਲਾਂ ਪਾਤੀ ਉਹਦੇ ਟੀਨਾ, ਹਨੇਰੀ ਆਈ ਆ ਜਿਹੜੀ ਆਪਣੀ, ਹਨੇਰੀ ਨੇ ਸਾਰੀਆਂ ਟੀਨਾਂ ਪੱਟਤੀਆਂ, ਪੱਟ ਕੇ ਫੋਰਮੈਨ ਵਾਲੇ ਖੇਤ 'ਚ ਸਿੱਟਤੀ ਆਪਣੀਆਂ ਟੀਨਾਂ ਸਾਰੀਆਂ, ਤੇ ਦੁਬਾਰੇ ਤੇ ਫੇਰ ਪਾਉਣੀਆਂ ਪੈ ਗਈਆਂ ਆਪਾਂ ਨੂੰ। ਤਾਂ ਫਿਰ ਹੁਣ ਮਿਸਤਰੀ ਲੱਗੇ ਹੋਏ ਤੇ ਫਿਰ ਟੀਨਾ ਟੂਨਾ ਲੈ ਕੇ ਛੱਡ ਕੇ ਆਇਆ। ਤੇ ਇੱਕ ਹਰਿਆਣੇ 'ਚ ਗਏ ਵੇ ਤੇ ਆਪਾਂ ਬਈ ਮੱਥਾ ਟੇਕਣ ਗੁਰਦੁਆਰੇ 'ਚ, ਤੇ ਫੇਰ ਜਾਣਾ, ਦੋ ਤਿੰਨ ਵਾਰੀ ਜਾ ਕੇ ਆਉਣਾ ਪੈਣਾ ਮਾੜਾ ਜਿਹਾ। ਉੱਧਰ ਕੰਮ ਵੀ ਆ ਤੇ ਨਾਲੇ ਆਪਾਂ ਗੁਰੂ ਘਰ ਜਾ ਆਉਂਦੇ ਆ ਫਿਰ ਉੱਥੇ। ਤੇ ਬਾਕੀ ਆ ਰਾਤ ਆਪਾਂ ਖੇਤ ਵਾਹ ਗਏ ਤੇ ਹਨੇਰੇ ਹੋਏ ਆ ਵੀ ਬਾਤ ਤਾਂ, ਤੇ ਉਹ ਫਰਾਂ ਵਾਲਾ ਵੀ ਆ ਡਿੱਗੀ ਥੱਲੇ ਦੇ ਪੈਪ ਚੋਣ ਚੋਣ ਲੱਗ ਗਿਆ, ਡਿੱਗੀ ਨੂੰ ਵੀ ਸੀਮੈਂਟ ਲਾ ਲਿਆ ਮੈਂ, ਲੋਟ ਨਹੀਂ ਆਉਂਦਾ ਕੰਮ। ਬਾਕੀ ਵੱਟਾਂ ਬੁੱਟਾਂ ਬਣਾਈਆਂ ਵੀ ਆਪਣੀ ਤਿਆਰੀ ਆ ਖੇਤਾਂ ਦੀ, ਤਾਂ ਪਾਣੀ ਉਹ ਛੱਡਣਾ ਹੁਣ ਤਾਂ। ਤੇ ਹਜੇ ਆਪਣੀ ਸਲਾਹ ਹੈਗੀ ਆ ਵੀ ਉਹ ਪਨੀਰੀ ਕੱਤੀ ਮਾੜੀ ਜਿਹੀ ਹੋਰ ਹੋ ਜਾਵੇ ਆਰਾਮ ਗੱਲ, ਆਪਾਂ ਰੇਹ ਪਾਣੀ ਘੱਟੇ ਪਾਇਆ ਵਾ ਵੀ ਆਰਾਮ ਗੱਲ ਹੋਈ ਜਾਵੇ ਤਾਂ ਵਧੀਆ ਗੱਲ ਆ। ਫਿਰ ਉਹੀ ਤੀਹ ਕੁ ਤਰੀਕ ਤੱਕ ਆਪਾਂ ਲਾ ਦਾਂਗੇ ਆਰਾਮ ਗੱਲ। ਨਾਲੇ ਮੌਸਮ ਦਾ ਮੀਂਹ ਮੂੰਹ ਦੇਖਦੇ ਹਾਂ ਤੇ ਪੈ ਜਾਓ, ਗਰਮੀ ਬਹੁਤ ਆ, ਪਾਣੀ ਜ਼ਿਆਦਾ ਵੇਸਟ ਹੁੰਦਾ ਵੀ ਜ਼ਿਆਦਾ ਤੁਹਾਨੂੰ ਪੀ ਹੋ ਜਾਂਦੇ ਆ ਖੇਤ, ਤੁਰਦਾ ਹੀ ਨਹੀਂ ਹੈਗਾ ਪਾਣੀ। ਹੁਣ ਅੱਜ ਵੀ ਇਹਨਾਂ ਨੇ ਵੀ ਉੱਥੇ ਜਨਰੇਟਰ ਲਾਏ ਹੋਏ ਆ ਤਾਂ ਮਾੜਾ ਜਿਹਾ ਲਾਈਟ ਪਾਣੀ ਪੂਰਾ ਹੁੰਦਾ। ਤੇ ਆਪਣੀ ਜਾਨੂੰ ਪਨੀਰੀ ਆਰਾਮ ਨਾਲ ਤਿਆਰ ਹੁੰਦੀ ਆ, ਫਿਰ ਆਪਾਂ ਆਰਾਮ ਗੱਲ ਹੀ ਲਾਵਾਂਗੇ, ਆਪਾਂ ਨੂੰ ਕੋਈ ਕਾਹਲੀ ਨਹੀਂ ਐਡੀ। ਤੇ ਬਾਕੀ ਬਕਸੇ ਦੇ ਬਾਈ ਆਪਾਂ ਜਿਹੜੇ ਨਟ ਨੂਟ ਤੇ ਉਹਦੇ ਟੁੱਟੇ ਪਏ ਜੂ ਦੇ, ਉਹ ਆਪਾਂ ਨੇ ਪਾ ਦਿੱਤੇ ਤੇ ਲਿਆ ਕੇ ਦੁੱਲੇ ਤਿਆਰ ਕਰਾ ਕੇ, ਤੇ ਤੁਹਾਨੂੰ ਵੀ ਦਿਖਾਊਂਗਾ ਬਾਈ। ਉਹ ਬਹੁਤ ਵਧੀਆ ਚੀਜ਼ ਆ, ਆਪਣੀ ਘਰਾਂ ਤਿਆਰ ਕਰਾ ਕੇ ਰੱਖ ਲਓ, ਪੰਜ ਕੁ ਸੌ ਰੁਪਈਆ ਪਈ ਆ। ਤੇ ਆਪਣੀ ਆਪੇ ਨਾਲ ਟਾਈਟ ਰੂਟ ਕਰ ਲਓ, ਢਿੱਲੇ ਹੁੰਦੇ ਹਜੇ ਕਦੇ ਛਤਰੀ ਤੇ ਨਹੀਂ ਜਾਣਾ ਪੈਂਦਾ ਜੀ, ਫਿਰ ਉੱਦਾਂ ਦੀ ਕੱਚ ਹੀ ਰਹਿ ਜਾਂਦੀ ਹੈ ਥੱਲੇ, ਲੋਟ ਨਹੀਂ ਆਉਂਦਾ। ਤੇ ਹੁਣ ਆਪਾਂ ਨੇ ਐਨ ਪੂਰੀ ਕਸਾਈ ਕਰੀ ਵੀ ਆ। ਬਾਕੀ ਮਗਰਾੜਾਂ ਪਰ ਟੇਪ ਟੂਪ ਵੀ ਕਰਾਈ ਵੀ, ਉਹ ਵੀ ਤੁਹਾਨੂੰ ਦਿਖਾਉਂਦੇ ਆ। ਉੱਧਰ ਡਾਇਆ ਬਚਿਆ ਪਿਆ ਤੇ ਆਹ ਚਰੀ ਬੀਜੀ ਆਪਣੀ ਵੱਢਾਂ ਵਾਲੀ ਆਪਾਂ ਨੇ, ਹੁਣ ਲੈ ਕੇ ਚੱਲਦੇ ਆ ਇਹਨੂੰ। ਬਾਕੀ ਪਨੀਰੀ ਨੂੰ ਹੁਣ ਕੱਲ੍ਹ ਨੂੰ ਪਾਣੀ ਪਾਵਾਂਗੇ, ਹੁਣ ਤਾਂ ਲਾਈਟ ਭੱਜ ਗਈ। ਲਓ ਬਈ ਅੱਜ ਏਸੀ ਲੱਗਣ ਲੱਗਿਆ ਹੋਇਆ, ਏਸੀ ਦੀ ਫਿਟਿੰਗ ਕਰਨ ਲੱਗੇ ਹੋਏ ਆ। ਬਾਕੀ ਮੌਸਮ ਵੀ ਖਰਾਬ ਹੋ ਗਿਆ ਤਾਂ ਉਹਦੇ ਕਰਕੇ ਹੁਣ ਜਨਰੇਟਰ ਲੈ ਕੇ ਆਏ ਆ ਸੈਲਰ ਚੋਂ ਪਾ ਕੇ। ਉਹ ਜਨਰੇਟਰ ਲਾਇਆ ਪਿਆ ਆਪਾਂ ਨੇ, ਕੰਮ ਖੜ ਗਿਆ ਤਾਂ ਵਿੱਚੇ ਹੁਣ ਮੀਂਹ ਆ ਗਿਆ ਅੱਜ, ਬੱਦਲਬਾਈ ਬਹੁਤ ਹੋਈ ਵੀ ਆ, ਕਣੀਆਂ ਜਿਹੀਆਂ ਪੈਣ ਲੱਗ ਗਈਆਂ। ਚਲੋ ਵਧੀਆ, ਅੱਜ ਨਾਲ ਠੰਡਾ ਜਿਹਾ ਹੋ ਜਾਊਗਾ ਮੌਸਮ। ਤੇ ਏਸੀ ਲਵਾਇਆ ਬਾਈ ਆਪਾਂ ਨੇ, ਥੋੜ੍ਹੀ ਗਰਮੀ ਹੁਣ ਜ਼ਿਆਦਾ ਵਧੀ ਜਾਂਦੀ ਸੀ, ਘਰਾਂ ਫਿਰ ਔਖਾ ਹੋ ਜਾਂਦਾ ਦੁਪਹਿਰ ਨੂੰ, ਰਾਤ ਨੂੰ ਤਾਂ ਆਪਾਂ ਬਾਹਰੇ ਪੈਂਦੇ ਹਾਂ ਜ਼ਿਆਦਾ, ਤੇ ਉਹਦੇ ਕਰਕੇ ਆਪਾਂ ਨੇ ਲਵਾ ਲਿਆ ਤਾ ਏਸੀ। ਵੀ ਬਾਕੀ ਮੌਸਮ ਮੌਸਮ ਕਰਕੇ ਹੁਣ ਥੋੜ੍ਹਾ ਟਾਈਮ ਦੁਪਹਿਰ ਨੂੰ ਆਰਾਮ ਮਿਲ ਜਿਆ ਕਰੂੰਗਾ, ਸ਼ਾਮ ਨੂੰ ਤਾਂ ਆਪਾਂ ਤਕਰੀਬਨ ਬਾਹਰੇ ਪੈਂਦੇ ਹਾਂ ਕੂਲਰ ਲਾ ਕੇ। ਤੇ ਏਸੀ 'ਚ ਬਾਈ ਬਹੁਤਾ ਟਾਈਮ ਮੈਂ ਵੀ ਨਹੀਂ ਰਹਿ ਸਕਦਾ, ਮਾਥਾ ਨਾਲ ਵੀ ਨਹੀਂ, ਖਰ ਬਿਮਾਰ ਕਰ ਦਿੰਦਾ ਆਪਾਂ ਨੂੰ ਤਾਂ, ਖਰਾਬ ਖਰ ਬਿਮਾਰ ਕਰ ਦਿੰਦਾ ਆਪਾਂ ਨੂੰ ਤਾਂ, ਖਰਾਬ ਕਰਦਾ। ਤੇ ਇੱਧਰ ਹੀਰਾ ਬਈ ਖੜਾ ਮੀਂਹ ਦਾ ਆਨੰਦ ਮਾਣ ਰਿਹਾ, ਨਲਾ ਕੇ ਛੱਡਿਆ ਹੋਇਆ ਤਾਂ ਲਿਬੜ ਲਿਆ। ਹਾਂ ਹੀਰੇ, ਓਏ ਉਰੇ ਆ, ਉਰੇ ਆ ਪੁੱਤ, ਉਰੇ ਆ। ਡਰਦਾ ਏ ਹਵਾ ਜਿਹੀ ਦੀ ਚੱਲਦੀ ਤੇ ਬੱਦਲ ਘੋਰਦਾ ਨਾ ਉਹਦੇ ਕਰਕੇ।
ਤੇ ਬਾਕੀ ਬਾਈ ਤੁਹਾਨੂੰ ਮੁੰਡੇ ਨਾਲ ਮਿਲਾਉਣੇ ਆ ਤੇ ਆਪਣੇ ਏਸੀ ਆਪਾਂ ਨੂੰ ਕਿੰਨੇ ਦਾ ਪਿਆ ਸਾਰੇ ਡਿਟੇਲ ਦਿੰਨੇ ਆ। ਮੀਂਹ ਨੇ ਬਾਈ ਰੰਗ ਬੰਨ੍ਹਤੇ ਅੱਜ, ਪੂਰੀ ਹਨੇਰੀ ਮੀਂਹ ਪੂਰਾ ਆ ਗਿਆ ਤੇ ਵਧੀਆ ਮੌਸਮ ਵੀ ਠੰਡਾ ਹੋ ਜਾਊਗਾ। ਬਾਕੀ ਇੱਧਰ ਵੀਰਾ ਲੱਗਿਆ ਹੋਇਆ ਹੁਣ, ਇਹ ਝੱਲੀਆਂ ਦਾ ਹੀ ਆਪਣੇ ਨਾਲ ਦੇ ਪਿੰਡ ਦਾ। ਕੱਲੇ ਮਿਲਿਆ ਵੀਰ, ਕੱਲੇ ਏਸੀ ਦੀ ਗੱਲ ਹੋ ਗਈ ਕੁਦਰਤੀਓ ਤੇ ਆਪਾਂ ਨੇ ਸੈਕਿੰਡ ਹੈਂਡ ਏਸੀ ਲਵਾਇਆ ਬਾਈ। ਵੀ ਕਿੰਨਾ ਮਾਡਲ ਆ, ਕਿੰਨਾ ਕੁ ਚੱਲਿਆ ਹੋਇਆ, ਉਹ ਸਾਰੀ ਡਿਟੇਲ ਦਵਾਂਗੇ, ਕਿਉਂਕਿ ਆਹ ਮੇਨ ਬੋਡੀ ਆ ਜਿਹੜੀ ਇਹਦਾ ਖਰਾਬ ਹੋ ਜਾਂਦੀ ਬਾਹਰ ਚੋਂ, ਇੱਕ ਸਾਲ ਹੀ ਚਲਾ ਲਓ। ਤੇ ਵੀ ਕਿੰਨੇ ਕਿਵੇਂ ਦੀ ਹਾਲਤ ਆ, ਕਿਵੇਂ ਦੇ ਮਿਲ ਜਾਂਦੇ ਏਸੀ, ਬਾਈ ਵੀਰ ਨਾਲ ਸਾਰੀ ਗੱਲਬਾਤ ਕਰਾਉਣਾ ਤੁਹਾਡੀ। ਬਾਕੀ ਵੀਰ ਸਰਵਿਸ ਕਰਨ ਲੱਗਿਆ ਹੋਇਆ ਹੁਣ, ਨਾਲ ਦਾ ਵੀਰ ਸਰਵਿਸ ਕਰਕੇ ਚਲਾਉਣਾ। ਬਹੁਤ ਮੀਂਹ ਨੇ ਰੰਗ ਬੰਨੇ ਪਾਏ ਆ ਪੂਰੇ। ਲਓ ਵੀ ਬਾਕੀ ਕੰਮ ਚੱਲ ਰਿਹਾ ਆਪਣਾ ਹਨਾ, ਤੇ ਵੀਰਾ ਲੱਗਿਆ ਹੋਇਆ ਕੰਮ। ਬਾਕੀ ਏਸੀ ਦੀ ਸਰਵਿਸ ਕਰਕੇ ਤਾਂ ਉਹਨੇ ਅੰਦਰ ਕਰਤਾ ਤੇ ਫੱਟਾ ਫੁੱਟਾ ਵੀ ਲਾਤਾ, ਮੀਂਹ ਪਈ ਜਾਂਦਾ ਬਾਹਰ। ਬਾਕੀ ਜਨਰੇਟਰ ਦਾ ਇੰਨਾ ਸਗੋਂ ਬਚਾਅ ਹੋ ਗਿਆ, ਜਨਰੇਟਰ ਕਰਕੇ ਆਪਣਾ ਕੰਮ ਖਿੱਚ ਹੋ ਗਿਆ। ਬਾਕੀ ਵੀਰੇ ਨੇ ਬਾਈ ਏਸੀ ਲਿਆ ਕੇ ਦਿੱਤਾ ਤੇ ਇੱਕੀ ਮਾਡਲ ਹੈ ਨਾ ਆਪਣਾ, ਤੇ ਇੱਕੀ ਮਾਡਲ ਏਸੀ ਆ ਬਾਈ, ਤੇ ਨਾਲ ਸਟੈਪਲੇਜ਼ਰ ਲਿਆਂਦਾ ਏ।
ਇੱਕੀ ਮਾਡਲ ਆ ਬਾਈ
ਸਟੈਪਲੇਜ਼ਰ ਇਹ ਕਿੰਨੇ ਪਾਵਰ ਦਾ?
ਇਹ। ਨੱਬੇ ਆਪਾਂ ਬਾਈ, ਇਹ ਨੱਬੇ ਅੱਪ
ਇਹ ਨੱਬੇ ਅੱਪ ਦਾ। ਬੜਾ ਹੈ, ਸਭ ਤੋਂ ਬੜਾ ਹੈਗਾ ਇਹਦੇ
ਬੜਾ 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 ਵੀਰੇ, ਲਾਸਟ ਨੱਬੇ ਅੱਪ ਹੁੰਦਾ ਬਾਈ। ਇੱਕ ਸੌ ਇਹ ਤੋਂ ਉੱਪਰ ਆ ਜਾਂਦੇ ਇੱਕ ਸੌ ਵੀਹ, ਇੱਕ ਸੌ ਚਾਲੀ, ਉਹ ਘੱਟ ਲਾਈਟ।
ਲਾਸਟ ਨੱਬੇ। ਹਾਂ
ਇਹ ਜੇ ਜਦ ਤੱਕ ਨੱਬੇ ਅੱਪ ਲਾਈਟ ਨਹੀਂ ਆਉਂਦੀ, ਨੱਬੇ ਲਾਈਟ ਇਹਨੇ ਉਦੋਂ ਤੱਕ ਕੰਮ ਕਰੀ ਜਾਣਾ।
ਅੱਛਾ, ਨੱਬੇ ਤੱਕ ਕਰਦਾ ਵੀ ਡਾਊਨ 'ਚ ਨਹੀਂ ਹੈਗੀ।
ਹਾਂਜੀ ਹਾਂਜੀ ਹਾਂਜੀ।
ਠੀਕ ਹੈ ਠੀਕ ਹੈ, ਇੰਨੀ ਕੁ ਤਾਂ ਆਪਣੇ ਹੈਗੀ ਹੋ ਗਿਆ। ਲਾਈਟ ਦਾ ਤਾਂ ਬਹੁਤ ਪੰਗਾ ਆਪਣੇ ਉਰੇ। ਵਧੀਆ ਕਰਿਆ ਤੂੰ ਆ ਲੈ ਆਇਆ ਬੜਾ ਇਹ।
ਹੁਣ ਬਾਈ ਕਈ ਜਗ੍ਹਾ ਹੁਣ ਇੱਕ ਡੇਢ ਡੇਢ ਸੌ, ਇੱਕ ਸੌ ਇੱਕ ਸੌ ਚਾਲੀ ਵੀ ਰਹਿ ਜਾਂਦੀ, ਨੱਬੇ ਵੀ ਰਹਿ ਜਾਂਦੀ ਆ।
ਹਾਂ, ਉਹਦੇ ਕਰਕੇ ਬਹੁਤ ਪੰਗਾ ਪੈਂਦਾ।
ਹੁਣ ਆਪਣੇ ਸ਼ਹਿਰ ਦੀ ਜ਼ਿਆਦਾ ਸਪਲਾਈ ਡਾਊਨ ਆ ਹੁਣ।
ਹਾਂ, ਬਾਕੀ ਬਈ ਆਪਾਂ ਨੇ ਵੀਰ ਨਾਲ ਗੱਲ ਕਰੀ ਤੇ ਵੀ ਬਾਈ ਤੇਰੇ ਪਰ ਆ, ਜਿਵੇਂ ਦਾ ਮਰਜ਼ੀ ਲਿਆ ਕੇ ਲਾ ਦੇ, ਪਰ ਵੀਰ ਨੇ ਲਿਆ ਕੇ ਦਿਖਾਇਆ ਜਦ ਏਸੀ ਹਨਾ, ਤੇ ਬਾਈ ਦੇ ਘਰਾਂ ਵੀ ਲੱਗਿਆ ਪਿਆ ਆਪਣਾ, ਇਹ ਸੈਕਿੰਡ ਹੈਂਡ ਏਸੀ ਲਿਆਂਦਾ ਤਾਂ ਇਹ ਕਿਹੜੀ ਕੰਪਨੀ ਦਾ?
ਇਹ ਵੀਡੀਓਕੌਨ ਦਾ ਵੀਰੇ।
ਵੀਡੀਓਕੌਨ ਦਾ ਏਸੀ ਹੈ। ਇਹ ਨਵੇਂ ਕਿੰਨੇ ਕੁ ਦਾ ਪੈ ਜਾਂਦਾ ਆਪਣਾ?
ਹੂੰ। ਇਹ ਨਵਾਂ ਵੀਰੇ ਉਹੀ ਸਤਾਈ ਹਜ਼ਾਰ, ਮਤਲਬ ਥ੍ਰੀ ਸਟਾਰ ਤੀਹ ਬੱਤੀ ਚੌਂਤੀ ਤੱਕ ਮਿਲੀ ਜਾਂਦੇ ਆ ਬਾਈ।
ਹਾਂ, ਤੀਹ ਕੁ ਤੱਕ। ਠੀਕ ਹੈ, ਠੀਕ ਹੈ। ਇਹ ਫੋਰ ਸਟਾਰ ਆ
ਮਤਲਬ ਪੱਚੀ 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 ਹਜ਼ਾਰ ਤੋਂ ਸਟਾਰਟਿੰਗ ਹੋ ਥ੍ਰੀ ਸਟਾਰ।
ਥ੍ਰੀ ਦੀ, ਇਹ ਫੋਰ ਆ।
ਹਾਂ, ਪ ਨਹੀਂ, ਇਹ ਥ੍ਰੀ ਸਟਾਰ ਹੈ ਵੀਰੇ।
ਅੱਛਾ, ਇਹ ਥ੍ਰੀ ਸਟਾਰ ਆ, ਠੀਕ ਹੈ, ਠੀਕ ਹੈ।
ਹਾਂ,
ਤੇ ਬਾਕੀ ਬਈ ਏਸੀ ਬਹੁਤ ਵਧੀਆ ਹੈ। ਅੰਦਰ ਦੇ ਵੀਰ ਨੇ ਸਾਰਾ ਕੁਝ ਆਪਾਂ ਨੂੰ ਦੱਸਤਾ ਵੀ ਆਹ ਚੀਜ਼ਾਂ ਜਿਸ ਇਹ 'ਚ ਗੈਸ ਪਾਈ ਵੀ ਹੁੰਦੀ ਹੈ, ਵੀ ਆਹ ਚੀਜ਼ਾਂ ਦਾ ਫਰਕ ਹੁੰਦਾ ਏ। ਬਾਈ ਨੇ ਪੂਰੀ ਨੌਲੇਜ ਦੇਤੀ ਆਪਾਂ ਨੂੰ। ਬਾਕੀ ਵੀਰ ਪਰ ਆਪਣੇ ਪਰ ਭਰੋਸਾ ਹੀ ਤਾਂ ਆਪਾਂ ਨੂੰ। ਤੇ ਜੇ ਤੁਸੀਂ ਵੀ ਬਾਈ ਕਿਸੇ ਨੇ ਏਸੀ ਲੈਣਾ ਹੋਇਆ ਸੈਕਿੰਡ ਹੈਂਡ ਹੈ ਨਾ, ਵਾਧੂ ਏਸੀ ਪਏ ਨੇ ਤੇ ਆਨ ਟੱਚ ਪੀਸ ਹੋਣਗੇ।
ਅਨਟੱਚ ਪੀਸ ਹੈ ਵੀਰੇ। ਪੰਜ ਸਾਲ ਦੀ ਕੰਪਰੈਸ਼ਰ ਦੀ ਗਾਰੰਟੀ ਹੁੰਦੀ ਆ।
ਹਾਂ,
ਹਜੇ ਉਹ ਗਾਰੰਟੀ ਪਈ ਹੈ, ਇੱਕੀ ਮਾਡਲ ਆ।
ਇਹ ਇੱਕੀ ਮਾਡਲ ਆ, ਉਹੀ ਦੋ ਸਾਲ ਦੀ ਗਾਰੰਟੀ ਪਈ ਆ ਆਪਣਾ,
ਇੱਕੀ ਮਾਡਲ ਆ ਵੀਰੇ। ਆਪਣੇ ਕੋਲ ਸਾਰੇ ਹੁੰਦੇ, ਬਲੂ ਸਟਾਰ, ਐਲ ਜੀ, ਵੋਲਟਾਸ, ਜਿਹੜਾ ਮਰਜ਼ੀ ਹੋਵੇ ਵੀਰੇ।
ਜਿਹੜੀ ਮਰਜ਼ੀ ਕੰਪਨੀ ਦਾ। ਠੀਕ ਆ, ਠੀਕ ਆ। ਬਾਕੀ ਬਾਈ ਸਾਰਾ ਕੁਝ ਕਰਕੇ ਜਾਂਦਾ ਕੰਮ, ਇਲੈਕਟ੍ਰੀਸ਼ੀਅਨ ਦਾ ਮੇਨ ਕੰਮ ਆ ਬਾਈ ਇਹਨਾਂ ਦਾ। ਕੋਠੇ ਕੋਠਿਆਂ ਦਾ ਕੋਈ ਵੀ ਕੰਮ ਕਰਾਉਣਾ ਹੋਵੇ ਬਾਈ ਹੈ ਨਾ, ਇੱਕ ਨੰਬਰ ਕੰਮ ਆ।
ਹਾਂਜੀ,
ਤੇ ਕੁਦਰਤੀ ਬਾਈ ਮਿਲ ਗਿਆ ਆਪਾਂ ਨੇ, ਨਹੀਂ ਤਾਂ ਜੇ ਲੰਘੇ ਜਾਣੇ ਸੀ ਐਂ ਗਰਮੀ ਮੈਨੂੰ ਲੱਗਦੀ।
ਸਹੀ ਗੱਲ ਹੈ ਜੀ।
ਬਾਈ ਨਾਲ ਗੱਲ ਹੋਈ, ਬਾਈ ਕਹਿੰਦਾ ਵਾਧੂ ਪਏ ਆਏ ਸੀ। ਫਿਰ ਬਾਈ ਨੇ ਕੱਲੇ ਗੱਲ ਹੋਈ ਆ ਰਾਤ, ਤੇ ਸਵੇਰੇ ਲਿਆ ਕੇ ਫਿੱਟ ਕਰਤਾ।
ਆਪਣੇ ਕੋਲ ਵੀਰੇ ਗਾਰੰਟੀ ਵਾਲੇ ਏਸੀ ਹੁੰਦੇ ਸਾਰੇ, ਗਾਰੰਟੀ ਵਾਲੇ, ਕੋਈ ਪੁਰਾਣੇ ਮਾਡਲ ਦੇ ਨਹੀਂ ਹੁੰਦੇ।
ਆਹੋ ਵੀ ਰਾਂਬੇ ਵਾਲਾ ਕੋਈ ਕੰਮ ਨਹੀਂ ਹੈਗਾ ਹਨਾ।
ਹਾਂ, ਪੰਜ ਛੇ ਹਜ਼ਾਰ ਵਾਲਾ ਵੀਰੇ ਕੋਈ ਫੋਨ ਕਰਿਓ, ਪੰਜ ਛੇ ਹਜ਼ਾਰ ਵਾਲੇ ਹੁੰਦੇ ਐ ਏਸੀ, ਉਹ ਫਿਰ ਪੁਰਾਣੇ ਹੀ ਹੁੰਦੇ ਵੀਰੇ।
ਉਹ ਤਾਂ ਫਿਰ ਯਾਰ ਗਾਰੰਟੀ ਨਹੀਂ, ਅਗਲਾ ਫਿਰ ਬਾਅਦ ਚੋਂ ਤੰਗ ਕਰੀ ਬਾਈ ਚੱਲਦਾ ਨਹੀਂ ਆਏ ਆ।
ਹਾਂ ਵੀਰੇ, ਆਪਣੇ ਕੋਲ ਸਾਰੇ ਗਾਰੰਟੀ ਵਾਲੇ ਪੀਸ ਹੁੰਦੇ ਆ।
ਗਾਰੰਟੀ ਵਾਲੇ ਪੀਸ ਹੋਣਗੇ ਬਾਈ। ਇਹ ਸਾਢੇ ਕੁ ਪੰਦਰਾਂ ਹਜ਼ਾਰ ਦਾ ਆਪਾਂ ਨੂੰ ਪਿਆ ਏ, ਨਵੀਂ ਪਈ ਆ।
ਆ ਲੋ ਜਾਲੀ ਵੀ ਦੇ, ਸਾਰਾ ਕੁਝ ਨਵਾਂ ਪਿਆ ਇਹਦੇ। ਇਹਦੇ ਕਾਗਜ਼ ਵੀ ਆਪਾਂ ਤਾਰਿਆ ਬਾਈ ਆ ਕੇ ਇਹਦੇ ਪਰ।
ਹਾਂ, ਇਹ ਜਿੱਥੇ ਫਿੱਟ ਹੋਇਆ ਪਿਆ ਤਾਂ ਮੁੜ ਕੇ ਛੇੜਿਆ ਨਹੀਂ, ਸਰਵਿਸ ਵੀ ਪਹਿਲੀ ਉਰੇ ਹੋਈ ਆ ਕੇ।
ਆਹ ਇੱਕੀ ਮਾਡਲ ਆ, ਆਹ ਸਾਰੇ ਸਾਰਾ ਕੁਝ ਆਇਆ, ਕੋਈ ਫੇਕ ਨਹੀਂ ਆ।
ਹਾਂ, ਇਹ ਇੱਕੀ ਮਾਡਲ ਵੀ ਵੀਰੇ ਇੱਕਣਾ ਨਹੀਂ ਹੈਗਾ ਵੀ ਇੱਕੀ ਮਾਡਲ ਆ ਵੀ ਚੱਲਿਆ ਬਈ ਆ ਸਾਰਾ, ਤੇ ਚੱਲਿਆ ਪਿਆ ਘੱਟੇ ਆ।
ਹੂੰ। ਚੱਲਿਆ ਬਾਈ, ਉਹਨਾਂ ਬਾਹਰ ਗਏ ਵੇ ਤੇ ਉਹ ਠੀਕ ਆ, ਹੁਣ ਆਏ ਆ, ਦੋ ਹਜ਼ਾਰ ਤੇਈ ਚ ਆਏ ਆ।
ਅੱਛਾ, ਹਾਂ,
ਆਉਂਦੀ ਸਾਰੇ ਉਹਨਾਂ ਨੇ ਦੂਆ ਸਪਲਿਟ ਲਵਾ ਲਿਆ ਤਾਂ।
ਇਹ ਖਲਾਤਾ।
ਹਾਂ,
ਠੀਕ ਹੈ, ਠੀਕ ਹੈ। ਤੇ ਬਾਕੀ ਬਾਈ ਜੇ ਕਿਸੇ ਨੇ ਵੀ ਲੈਣਾ ਹੋਇਆ ਕੰਟੈਕਟ ਕਰ ਲੈ। ਵੀਰੇ ਆਪਣਾ ਨੰਬਰ ਦੱਸ ਦੇ ਇੱਕ ਵਾਰੀ।
ਸਤਾਨਵੇਂ ਉਣਾਸੀ ਤਰੇਹਠ ਇਕਵੰਜਾ ਜ਼ੀਰੋ ਨੌ ਵੀਰੇ।
ਤੇ ਬਾਕੀ ਸਕਰੀਨ ਪਰ ਵੀ ਬਾਈ ਨੰਬਰ ਚੱਲਦਾ, ਵੀਰ ਨਾਲ ਕੰਟੈਕਟ ਕਰ ਲਿਓ। ਆਪਣੇ ਲਾਗ ਦੇ ਪਿੰਡ ਦਾ ਹੀ ਆ ਝੱਲੀਆਂ ਦਾ, ਤੇ ਰੋਪੜ ਦੁਕਾਨ ਆ ਹਨਾ ਵੀਰੇ? ਕਿਹੜੀ ਜਗ੍ਹਾ ਆਪਣੀ?
ਰੋਪੜ ਦੁਕਾਨ ਆ ਵੀਰੇ, ਬੇਲਾ ਚੌਂਕ ਆ ਵੀਰੇ, ਕੁਲਵੰਤ ਇਲੈਕਟ੍ਰੀਕਲ ਆਪਣਾ।
ਠੀਕ ਆ, ਠੀਕ ਆ, ਬੇਲਾ ਚੌਂਕ ਬਾਈ।
ਹਾਂਜੀ, ਬਾਈ ਬਾਈ ਨਾਲ ਕੋਲੇ ਹੁੰਦੇ ਆ, ਬੇਲਾ ਚੌਂਕ ਕੁਲਵੰਤ ਇਲੈਕਟ੍ਰੀਕਲ।
ਠੀਕ ਆ, ਠੀਕ ਆ। ਬਾਕੀ ਕੋਈ ਵੀ ਕੰਮ ਕਰਾਉਣਾ, ਸਰਵਿਸ ਵੀ ਕਰਾਉਣੀ ਹੈ ਏਸੀ ਊਸੀਆਂ ਦੀ ਹੈ ਨਾ ਆਪਣੀ ਲੋਕਲ, ਤਾਂ ਬਾਈ ਨਾਲ ਹੀ ਜਿੱਥੇ ਮਰਜ਼ੀ ਤੁਸੀਂ ਕੰਟੈਕਟ ਕਰ ਸਕਦੇ ਆ। ਬਾਕੀ ਕੋਠੀਆਂ ਦਾ ਕੰਮ ਆ ਬਿਜਲੀ ਦਾ, ਉਹ ਵੀ ਕਰਾ ਸਕਦੇ ਆ,
ਮੇਨ ਆਪਣਾ ਬਿਜਲੀ ਦਾ ਕੰਮ ਆ ਵੀਰੇ, ਏਸੀ, ਫਰਿੱਜ ਜੋ ਮਰਜ਼ੀ ਹੋਵੇ, ਵਾਸ਼ਿੰਗ ਮਸ਼ੀਨ, ਹਾਂ, ਉਹ ਅਲੱਗ ਕੰਮ ਆ ਵੀਰੇ ਆਪਣਾ ਸਾਰਾ।
ਉਹ ਜੋ ਮਰਜ਼ੀ ਹੋਵੇ ਹਨਾ, ਉਹ ਅਲੱਗ ਤੇ ਹੋ ਜਾਂਦਾ ਆਪਣਾ ਕੰਮ। ਠੀਕ ਹੈ, ਠੀਕ ਆ। ਬਾਕੀ ਹੁਣ ਤੁਹਾਨੂੰ ਦੱਸਾਂਗੇ ਬਾਈ ਕੂਲਿੰਗ ਕਾਲਿੰਗ ਹੁਣ ਚਲਾ ਕੇ ਜਾਣਾ ਵੀਰ ਨੇ, ਤੇ ਵਧੀਆ ਆਪਣਾ ਕੰਮ ਖਿੱਚ ਹੋ ਗਿਆ ਹੁਣ, ਨਹੀਂ ਇਹ ਰਹਿ ਜਾਣਾ ਤਾਂ ਕੱਲ ਨੂੰ ਮੇਰਾ ਟਾਈਮ ਨਹੀਂ ਲੱਗਣਾ ਤਾਂ।
ਹਾਂ, ਲਾਈਟ ਹੁਣ ਬਾਈ ਲਾਈਟ ਕਰਕੇ ਦਿੱਕਤ ਆਉਣੀ ਸੀ ਮੇਨ।
ਹਾਂ
ਚਲੋ ਟਰੈਕਟਰ ਹੈਗਾ ਤਾਂ ਆਪਣੇ ਟਰੈਕਟਰ ਕਰਕੇ ਕੰਮ ਚੱਲ ਪਿਆ ਆਪਣਾ।
ਹਾਂ, ਟਰੈਕਟਰ ਕਰਕੇ ਚੱਲ ਪਿਆ। ਤੇ ਆਹ ਫਿੱਟ ਫੁੱਟ ਕਰਨ ਲੱਗੇ ਪਏ ਹੁਣ ਸਾਰਾ।
ਆਉਣੀ
ਹਾਂ, ਥੋੜਾ ਇੱਧਰ ਨੂੰ ਹੁੰਦਾ
ਨਹੀਂ ਨਹੀਂ, ਉਹ ਪੱਤੀ ਆਣੀ ਨਹੀਂ, ਪੱਤੀ ਦੂਜੀ ਆ ਨਾ,
ਵੀ ਫਰਕ ਆ ਬੱਤੀਆਂ ਨੂੰ
ਪੱਤੀ ਦਾ ਫਰਕ ਆ ਥੋੜਾ।
ਲੱਗਣੀ ਤਾਂ ਚਾਹੀਦੀ ਹੁੰਦੀ ਆ।
ਨਹੀਂ ਨਹੀਂ, ਆ ਚੀਜ਼ ਆ ਆ ਨਾ ਆ ਮਸ਼ੀਨ ਜੀ ਆ ਨਾ, ਇੱਕ ਇੱਧਰ ਕਰ ਲੈਣਾ ਥੋੜੀ।
ਸੈਟਿੰਗ ਜੀ ਕਰ ਲਾ, ਪਲਾਸ ਨਾ ਕਰ ਲਾ ਸਿੱਧੀ ਜੀ। ਬਾਕੀ ਹੁਣ ਤੁਹਾਨੂੰ ਫਿੱਟ ਕਰਕੇ ਦਿਖਾਉਂਦੇ ਆ ਬਈ। ਸਰਵਿਸ ਸਰਵਿਸ ਵੀਰ ਨੇ ਕਰਕੇ ਅੱਜ ਪਹਿਲੀ ਸਰਵਿਸ ਕਰਕੇ ਹੀ ਚੱਲਿਆ, ਆਏਂ ਨਹੀਂ ਹੈਗਾ ਵੀ ਫਿੱਟ ਕਰਿਆ, ਪਹਿਲੀ ਸਰਵਿਸ ਕਰੀ।
ਬਾਈ ਇਹਦੀ ਸਰਵਿਸ ਵੀ ਹੁਣੇ ਹੋਈ ਆ, ਪਹਿਲੀ ਹੋਈ ਆ, ਸਰਵਿਸ ਵੀ ਨਹੀਂ ਕਰਾਈ ਕਦੇ।
ਹਾਂ, ਵੀ ਇਹੋ ਜਿਹੇ ਪੀਸ ਆ ਬਈ। ਆਪਾਂ ਹੁਣ ਹਾਂ ਵੀ ਅੱਧੇ 'ਚ ਆਪਣਾ ਸਰ ਜਾਂਦਾ, ਵੀ ਅੱਧੇ ਪੈਸੇ ਲੱਗਣੇ ਆ।
ਬੰਦੇ ਬਾਹਰ ਗਏ ਵੇ ਤੇ ਬਾਈ।
ਆਪਾਂ ਨੇ ਚਲਾਉਣਾ ਕਿੰਨਾ ਕੁ ਹੁੰਦਾ ਏ, ਕੋਈ ਦੋ ਚਾਰ ਘੰਟੇ ਚੱਲ ਜਾਂਦਾ, ਦੁਪਹਿਰ ਨੂੰ ਚੱਲ ਜਾਂਦਾ ਬਸ, ਰਾਤ ਨੂੰ ਤਾਂ ਆਪਾਂ ਬਾਹਰੇ ਬਹਿੰਦੇ ਆ। ਉਹਦੇ ਕਰਕੇ ਆਪਾਂ ਨੂੰ ਹਾਂ ਸਾਲ ਦੀ ਵੀਰ ਨੇ ਆਪਣੀ ਗਾਰੰਟੀ ਦਿੱਤੀ ਆ।
ਵੀਰੇ ਆਪਣੀ ਗਾਰੰਟੀ ਹੈ ਇੱਕ ਸਾਲ ਦੀ ਇਹਦੀ ਵੈਸੇ ਜੇ।
ਤੇ ਬਾਕੀ ਜੇ ਤੁਸੀਂ ਵੀ ਬਾਈ ਕਿਸੇ ਨੇ ਲਵਾਉਣਾ ਹੋਇਆ ਹਨਾ, ਸਟੈਪ ਲੇਜ਼ਰ ਲੈਣੇ ਹੋਏ ਜਾਂ ਕੋਈ ਹੋਰ ਕੰਮ ਕਰਾਉਣਾ ਹੋਇਆ ਤਾਂ ਕੰਟੈਕਟ ਕਰ ਲਿਓ। ਤੇ ਜੋ ਹੈਗਾ ਬਾਈ ਉਹ ਚੀਜ਼ ਆਪਾਂ ਨੇ ਦੱਸਣੀ ਆ। ਇੱਕ ਆਹ ਮੁੰਡਾ ਆਪਣਾ, ਇਹ ਰਿਸ਼ਤੇਦਾਰ ਹੈ, ਮਾਮੇ ਦਾ ਮੁੰਡਾ, ਇਹਨੂੰ ਵੀ ਹਾਲੀ ਕੱਢਦੇ ਹੁਣ।
ਇਹ ਮਾਮੇ ਦਾ ਮੁੰਡਾ
ਗਾਹਾਂ ਵਾਲੀ ਪੀੜ੍ਹੀ ਨੇ ਬਾਈ ਏਸੀ ਲਵਾਉਣੇ ਹੋਏ ਤਾਂ ਇਹ ਲਾਊਂਗਾ ਹੈ।
ਇਹ ਧੂੜ ਪੱਟ ਹੋਊਗਾ ਮਨ
ਇਹ ਇਹ ਪੂਰਾ ਧੂੜ ਪੱਟ ਹੋਊਗਾ। ਇਹਦਾ ਪਿੰਡ ਕਿਹੜਾ?
ਮਾਛੀਵਾੜੇ ਦਾ ਵੀਰੇ।
ਇਹ ਮਾਛੀਵਾੜਾ ਸਾਹਿਬ ਤੋਂ ਆ। ਠੀਕ ਹੈ ਜੀ। ਬਾਕੀ ਹੁਣ ਬਾਈ ਫਿਟਿੰਗ ਚੱਲ ਰਹੀ ਆ, ਦੇਖਦੇ ਹਾਂ ਹੁਣ ਫਿੱਟ ਕਰਕੇ ਕੀ ਕਹਿੰਦੇ। ਏਸੀ ਤਾਂ ਮੈਂ ਕਹਿੰਦਾ
ਸਵੇਰੇ ਸਾਜਰੇ ਉੱਠੇ ਜੀ, ਕਿਤੇ ਗਿਆਰਾਂ ਵਜੇ ਉੱਠੇ ਇਹਨਾਂ ਧਰਾ ਵੀ ਦੇਣਾ
ਕੌਣ ਮੈਂ? ਨਹੀਂ ਨਹੀਂ
ਲਾਈਟ ਤਾਂ ਆਉਣੀ ਨਹੀਂ ਹੈਗੀ ਯਾਰ।
ਅੱਜ।
ਬਾਹਰ ਜਾ ਜਿਹੜੇ ਹਿਸਾਬ ਨਾਲ।
ਲਾਈਟ ਜਿਸ ਹਿਸਾਬ ਨਾਲ ਹਨੇਰੀ ਆ ਚੱਲੀ ਆ, ਉਸ ਹਿਸਾਬ ਨਾਲ ਲੱਗਦਾ ਤਾਂ ਹੈ।
ਵੇ ਜਨਰੇਟਰ ਵਾਲੇ ਟਰੈਕਟਰ ਖੜਾ ਇਹਦਾ, ਇਹਦੇ ਹੀ ਬੁੱਕੂ ਹੈ, ਡੀਜ਼ਲ ਪਾ ਲੈਣਾ, ਇਹ ਤਾਂ ਏਸੀ ਦੀ ਹਵਾ ਲੈਣੀ
ਹਾਂ, ਅੱਜ ਤੇ ਉਹਦੇ ਚੌ ਚੌ ਜਨਰੇਟਰ ਚੱਲੀ ਜਾਵੇ, ਪਰ ਨਹੀਂ ਅੱਜ ਤਾਂ ਬਾਹਰ ਠੀਕ ਆ, ਬਾਹਰ ਠੰਡੀ ਹਵਾ।
ਹਾਂ, ਮੌਸਮ ਠੰਡਾ ਹੋ
ਆਪਾਂ ਤਾਂ ਬਈ ਬਾਹਰ ਪੈ ਕੇ ਖੁਸ਼ ਆ।
ਨਾ ਯਾਰ, ਸਾਲਾ ਚਾਹ ਤਾਂ ਏਸੀ ਦਾ ਨਹੀਂ ਦੇ ਲੈ ਕੇ ਏਸੀ ਲਵਾਇਆ ਉੱਪਰ ਤੇ ਹੁਣ ਉਹ ਕਰਦਾ।
ਏਸੀ ਦਾ ਯਾਰ, ਏਸੀ ਦੇਖੀ ਗਲਾਸ ਪਾਇਆ ਏਸੀ ਦਾ ਯਾਰ। ਮੇਰੀ ਗੱਲ ਸੁਣ ਲਾ, ਮੈਂ ਲਵਾਉਣ ਨੂੰ ਤਾਂ ਕੱਦਾ ਲਵਾ ਲੈਂਦਾ, ਮੈਂ ਰਹਿ ਨਹੀਂ ਸਕਦਾ, ਮੈਂ ਨਾ ਖਰਾਬ ਹੋ ਜਾਂਦਾ, ਬਿਮਾਰ ਹੁੰਦਾ ਮੈਂ
ਉਹ ਤਾਂ ਲੱਗਣਾ ਹੀ ਮੇਰੇ ਹੁਣ ਕਿਤੇ
ਜੇ ਆਪਾਂ ਆਪਾਂ ਨੂੰ ਜਿਵੇਂ ਮੰਨ ਲਓ ਹੁਣ ਚਲੋ ਮਾਤਾ ਨਾਲ ਲਈ ਲਈ ਚੀਜ਼ ਹੈ ਇਹ, ਹੁਣ ਜਿਵੇਂ ਆਪਾਂ ਬਾਹਰ ਮਿੰਟ ਬਾਅਦ ਬਾਹਰ ਜਾਂਦੇ ਆ ਹੁਣ ਮੈਂ
ਨਹੀਂ। ਹਾਂ, ਮੈਂ ਤਾਂ ਯਾਰ ਇੱਕ ਮਿੰਟ ਵੜਨਾ ਅੰਦਰ ਆ ਕੇ, ਰੋਟੀ ਪਾਣੀ ਖਾਣਾ, ਚੱਲ ਬਾਹਰ।
ਹੂੰ
ਹੁਣ ਬਸ ਆਏ ਆ ਵੀ ਦੁਪਹਿਰ ਨੂੰ ਜੇ ਯਾਰ ਘੰਟਾ ਆਰਾਮ ਕਰਨਾ ਬੰਦੇ ਨੂੰ ਫੇਰ ਠੀਕ ਆ, ਰਾਤ ਵਾਲਾ ਕੰਮ ਨਹੀਂ ਪਰ।
ਆ ਗਿਆ ਲੋਟ ਹਨਾ। ਹਾਂ ਆ ਗਿਆ।
ਓਕੇ ਆ।
ਲੈ ਬਾਈ ਐਨ ਓਕੇ ਆ ਗਿਆ
ਦੇਖ ਲੈ ਪੱਤੀਆਂ ਬਾਈ, ਐਲ ਸੀ ਡੀ ਪਈ ਤੀ ਵਿਚਾਰੀ ਇਹ ਕੱਦੀ ਮੁੱਦੇ ਮੂੰਹ ਪਾਤੀ ਵਿਚਾਰੀ, ਹੁਣ ਇਹਦੀ ਖੋਲੀ ਆ ਪੱਤੀਆਂ, ਉਹਨੂੰ ਲਾਤੀ। ਹੁਣ ਸੁੱਚ ਰਹਿ ਗਈ ਹੈ ਨਾ ਆਪਣੀ।
ਹੁਣ ਆਪਾਂ ਡਾਇਰੈਕਟ ਚਲਾ ਬਾਈ, ਹੋ ਗਿਆ ਘੰਟਾ ਆਪਾਂ ਨੂੰ ਸਰਵਿਸ ਕਰੇ ਆਪਾਂ ਘੰਟਾ ਡੇਢ। ਹਾਂ
ਘੰਟੇ ਚਾਲੀ ਕੁ ਮਿੰਟ ਹੋ ਗਏ ਹੋਣਗੇ, ਪੰਤਾਲੀ।
ਬਸ ਦੇਖੀਏ ਲਾ ਕੇ ਬਾਈ।
ਦੇਖ ਲੈ ਜੇ ਇਹਨੂੰ ਵੀ ਮਾਰ ਲਾ ਸੁੱਚ ਲਾਏ ਲੈ ਹੁਣ ਤਾਂ ਮੈਂ ਕਹਿੰਦਾ ਪੱਕਾ ਹੀ ਮਰਾ ਲਾ
ਆ ਵੀ ਚੱਕ ਆ ਵੀ ਚੱਕਰ ਹੁੰਦਾ ਏ ਹੈ ਨਹੀਂ ਵੀਰ, ਮੈਂ ਕਿਹਾ ਆ ਵੀ ਚੱਕਰ ਹੁੰਦਾ ਏ।
ਹਾਂ ਬਾਈ, ਸਰਵਿਸ ਕਰਨ ਤੋਂ ਬਾਅਦ ਦੋ ਘੰਟੇ ਬਾਅਦ ਫਿਰ ਚਲਾਉਣਾ ਪੈਂਦਾ ਹੈ, ਕਿਉਂਕਿ ਆਪਣਾ ਨਾ ਪੀਸੀਬੀ ਨੂੰ ਪਹਿਲੇ ਪਾਣੀ ਲੱਗ ਜਾਂਦਾ, ਵੀ
ਮਾੜਾ ਮੋਟਾ ਇਹਨੂੰ ਪਾਣੀ ਲੱਗ ਗਿਆ
ਅਸੀਂ
ਮਾੜਾ ਮੋਟਾ ਇਹਨਾਂ ਨੂੰ ਪਾਣੀ
ਸ਼ਾਰਟ
ਤਾਂ ਜਰੀ
ਲੱਗ ਜਾਂਦਾ ਬਾਈ।
ਹੋ ਜਾਂਦਾ।
ਅਸੀਂ ਤਾਂ ਜਰੀ ਚੜਾ ਕੇ ਬੁਲਾਤੇ ਤੇ ਉਹਦੇ
ਕਿਹਦੇ?
ਬਾਈ ਤਾਂ ਹੀ ਤਾਂ ਲੋਕਾਂ ਦੀ ਪੀਸੀਬੀ ਝੜਦੀਆਂ ਫਿਰ।
ਉੱਤੇ
ਹਾਂ, ਫਿਰ ਫਿਰ ਵੀ ਤਾਂ ਜੇ ਰੁਪਈਏ ਵਰਗਾ ਮੂੰਹ ਕਰਦੇ ਹੀ ਆ।
ਬਾਕੀ ਕੰਮ ਵੀ ਬਾਈ ਤਸੱਲੀ ਵਾਲਾ ਕਰ ਰਿਹਾ ਵੀਰਾਂ ਨੂੰ। ਤੇ ਇਹਦਾ ਵੀਰ ਦਾ ਕੰਮ ਨਹੀਂ ਹੈਗਾ ਲੱਕੜੀ ਲੁੱਕੜੀ ਨਾਲ, ਸਾਰੇ
ਬਾਈ ਲੱਕੜੀ ਦਾ
ਮੌਜ ਦਾ ਤਾਂ ਸਾਰੀ ਚਗੱਟ
ਵੀਰ ਸਾਰੇ ਵੀਰ
ਕੰਮ ਨਹੀਂ ਹੈਗਾ, ਲੱਕੜੀ ਦਾ
ਪੱਟਤੀ ਵਿਚਾਰੀ।
ਹੈ।
ਉਹ ਕਰਦਾ ਆਪਣੇ ਯਾਰੀ ਦੋਸਤੀ ਕਰਕੇ ਕਰਤਾ।
ਚਲੋ ਉਹ ਹਾਂ ਉਹੀ ਕਹਿਣਾ ਮੈਂ, ਕੰਮ
ਨਹੀਂ
ਹਾਂ ਉਹ ਬਾਈ ਕੰਮ ਨਹੀਂ ਹੈਗਾ ਕਿਤੇ ਲੱਕੜੀ ਦੇ ਕੰਮ ਨੂੰ।
ਨਹੀਂ ਹੈਗਾ ਆਹ ਲੱਕੜੀ ਦੇ ਕੰਮ ਨੂੰ ਨਾ ਫੋਨ ਕਰਿਓ ਬਾਈ ਨੇ। ਫਿਰ ਸ਼ਨ ਹਾਂ ਫਿਰ ਆਹ ਰਾਮਗੜੀਆ ਤੇ ਮੈਂ ਬੋਰਡ ਚੱਕ ਕੇ ਲਿਆਇਆ, ਬੋਰਡ ਲਿਆ ਕੇ ਹੁਣ ਫਿੱਟ ਕਰਤਾ।
ਕਿਤੇ ਖਿੜਕੀ ਅੰਦਰ ਨੂੰ ਖੁੱਲਦੀ ਆ, ਬਾਹਰ ਨੂੰ ਕਰਾ ਲੈਣੇ ਆ।
ਮੈਂ ਕਿਹਾ ਅੱਜ ਚਲਾਉਣਾ, ਦੇਖਣਾ ਘੰਟਾ ਕੁ ਲਾ ਕੇ ਇਹਨੂੰ ਵੀ ਕਿਆ ਕਰਦਾ।
ਬਸ ਲੇਟ ਜਾਣਾ ਆਪਾਂ ਨੇ, ਹਿੱਲਣਾ ਕਿ ਨਹੀਂ, ਨਹਾ ਕੇ ਬਸ ਪੈ ਜੂ।
ਹਜੇ ਵੀ ਨਹਾਉਣਾ ਏਸੀ ਲਾ ਕੇ ਵੀ।
ਮੀਂਹ ਚ ਤਾਂ ਆਇਆ,
ਰਾਤ ਨੂੰ ਯਾਰ ਮੈਂ ਦੇਖ ਲਾ ਤੂੰ ਘੱਟੋ ਘੱਟ ਤਿੰਨ ਚਾਰ ਵਾਰੀ ਤਾਂ ਸ਼ਾਮ ਦੇ ਆਹ ਟਾਈਮ ਤੇ ਬਾਅਦ ਨਹਾ ਲੈਂਦਾ, ਗਰਮੀ ਓ ਬਹੁਤ ਲੱਗਦੀ ਹੈ।
ਗਰਮੀ ਹੈਵੀ ਹੈ ਯਾਰ।
ਗਰਮੀ ਹੈ ਯਾਰ, ਐ ਚ ਧੂੜ ਧੂੜ ਪੱਟਦੀ ਆ।
ਹਾਂ ਬਾ ਐਂ ਆ ਫਿਰ ਦਸ ਕੁ ਵਜੇ ਤੇ ਬਾਅਦ, ਦਸ ਵਜੇ ਤੇ ਬਾਅਦ ਨਜ਼ਾਰਾ ਫੇਰ ਨਹੀਂ ਪਤਾ ਰਹਿੰਦਾ ਬਾਹਰ ਪੈ ਕੇ। ਆਪਣੇ ਤਾਂ ਸੁੱਖ ਨਾਲ ਬਾਹਰ ਬਹੁਤ ਵਧੀਆ ਹਵਾ ਚੱਲੀ ਜਾਂਦੀ ਹੈ
ਉਹ ਥੋੜਾ ਬੇੜਾ ਬੇੜਾ ਖੁੱਲਣਾ ਬਾਈ ਆਪਣੇ ਵਿਹੜੇ ਕਰਕੇ ਆ।
ਵਿਹੜੇ ਵੂਹੜੇ ਕਰਕੇ। ਹਾਂ ਬਾਕੀ ਚੱਲ ਰਹੀ ਬਾਈ ਫਿਟਿੰਗ ਹੁਣ। ਮੇਨ ਆਪਾਂ ਵੀ ਆਹ ਬੋਡੀ ਹੀ ਦੇਖ ਲੈਂਦੇ ਆ ਵੀ ਬੋਡੀ ਚਮਕੀ, ਬੋਡੀ ਚਮਕਣ ਨੂੰ ਕਿਹਾ ਇਹਨੂੰ ਰੰਗ ਮਰਾ ਲਿਆਉਂਦਾ ਬਾਈ ਨੇ, ਊਂ ਚਮਕਾ ਦੇਣੀ ਸੀ ਹੈ ਕਿ ਨਹੀਂ?
ਉਹ ਤਾਂ ਇਹੀ ਗੱਲ ਆ ਬਾਈ। ਆਹ ਦੇਖ ਲਓ, ਆਹ ਜਾਲੀਆਂ ਤੱਕ ਵੀ ਦੇਖ ਲਓ, ਲੋਕਾਂ ਦੇ ਲੋਕ ਟੁੱਟੇ ਹੁੰਦੇ ਆ, ਜਾਲੀਆਂ ਤੱਕ ਵੀ ਨਾਲ ਦੇ ਫਿਲਟਰ ਨਵੇਂ।
ਆਏ ਆਹ ਦੇਖ ਸਾਰੇ ਨਵੇਂ। ਆਹ ਦੇਖ ਲਓ ਤੁਸੀਂ, ਆਹ ਵੀ ਨਹੀਂ ਪੱਟ ਹੋਏ ਵੀ, ਨਹੀਂ ਤਾਂ ਸਰਵਿਸ ਹੁੰਦੀ ਸਾਰੇ ਨਾ। ਆਹ ਸਟਿੱਕਰ ਸਟੁੱਕਰ ਕਿੱਥੇ ਰਹਿੰਦੇ ਆ, ਇਹ ਇਹ ਸਾਰਾ ਕੁਝ ਪੱਟ ਹੋ
ਇਹ ਸਾਰਾ ਕੁਝ ਪੱਟ ਹੁੰਦਾ ਬਾਈ।
ਆ ਚਕਵਾਈ ਦਾ ਇਹ ਪਿੱਛੇ
ਜਾਂਦਾ। ਇਹ ਇਹ ਚ ਇਹ
ਇਹ ਸਾਡੀ
ਕਿਆ ਜਗਾੜ
ਚ ਫਿੱਟ ਹੋਣਾ।
ਗਾਰੰਟੀ ਹੁੰਦੀ ਆ ਬਾਈ, ਏਸੀ ਐਨ ਓਕੇ ਕਰਕੇ ਜਾਣ ਦਾ।
ਹਾਂ ਬਾਕੀ ਬਈ ਆ ਮੁੜ ਕੇ ਆਉਣੇ ਵਾਲਾ ਕੰਮ ਨਹੀਂ, ਉਹ ਨਹੀਂ ਹੈਗਾ।
ਐ ਨਹੀਂ ਹੈਗਾ ਵੀ ਇੱਕ ਵਾਰ ਲਾ ਕੇ ਆਪਾਂ ਬਾਈ ਚਲੇ ਮੁੜ ਕੇ ਆਉਣਾ ਹੀ ਨਹੀਂ ਹੈਗਾ।
ਗਾਰੰਟੀ ਉਹ ਗਾਰੰਟੀ ਆ ਬਸ ਬਸ ਜਦੀ ਚਵਾਰੇ ਪਾ ਚੜ ਜੇਗਾ, ਜਦੀ ਅਸੀਂ ਤੇਰੇ ਕੋਲ ਆ ਜਾਣਾਗੇ।
ਹਾਂ ਤਾਂ ਹੀ ਤਾਂ ਕਿਹਾ ਵੀ ਬਾਈ ਦੇਖਦੇ ਤੇ ਬਾਈ ਛੱਡਤੀ, ਸਾਨੂੰ ਤਾਂ ਪਤਾ ਹੀ ਨਹੀਂ ਤਾਂ ਇਸੀ ਬਾਰੇ ਇੰਨਾ ਬਾਈ। ਹੁਣ ਤੈਂ ਚੀਜ਼ਾਂ ਦੱਸਤੀਆਂ, ਗਾਹਾਂ ਵਾਸਤੇ ਅਸੀਂ ਵੀ ਧਿਆਨ ਰੱਖੂਗੇ ਭਾਈ।
ਉਹਦਾ ਬਾਈ ਮੇਰਾ ਬਾਈ ਰਾਤ ਗੋਲ ਗੱਪੇ ਖਾਣ ਆਇਆ ਤਾਂ ਪਤਾ ਲੱਗ ਗਿਆ।
ਸਪਰਿੰਗ ਪੇਜ ਕਾ ਦੇਖਦਾ ਆ ਪਿਆ,
ਗੋਲ ਗੱਪਿਆਂ ਨੇ ਦੇ ਲੈ ਫਿਰ ਅੱਜ ਪੁੰਨ ਦਾ ਕੰਮ ਕਰਾਤਾ ਮੇਰਾ।
ਆ ਦੇਖ ਲੈ।
ਇਹਨੇ ਪੁੱਛਿਆ ਮੈਨੂੰ ਚੋੜ ਚ ਦਾ, ਪੁੱਛਿਆ ਇਹਨੇ ਮੈਨੂੰ ਚੋੜ ਚ ਦਾ।
ਹਾਂ
ਮੈਂ ਤਾਂ ਉਹ ਕਰ ਲਈ ਗੱਲ, ਇਹ ਮੈਨੂੰ ਪੁੱਛਿਆ, ਕਹਿੰਦਾ ਅਰਸ਼
ਇਹਨੇ ਹੁਣ ਪੁੱਛ ਲੈਣਾ।
ਨਾ ਮੈਨੂੰ ਕਹਿੰਦਾ ਕਿਆ ਕਿਆ ਕਰਦਾ?
ਤੂੰ ਕਿੱਧਰ ਤੇ ਆਇਆ?
ਮੈਂ ਕਿਹਾ ਏਸੀਆਂ ਦੇ ਕੰਮ ਤੇ ਆਪਣੇ ਪਿਛਲੇ ਤੈਨੂੰ ਪਤਾ ਹੀ ਆ। ਇਹਨੇ ਪੁੱਛਿਆ ਮੈਨੂੰ ਚੋੜ ਚ ਦਾ, ਮੈਨੂੰ ਕਹਿੰਦਾ ਏਸੀ ਹੈਗਾ ਦਵਾ ਦੇ। ਮੈਂ ਕਿਹਾ ਚੱਲ ਫਿਰ।
ਦੇਖ ਲਾ ਅਸੀਂ ਬਾਈ ਇਕੱਲੇ ਗੱਲ ਕਰੀ, ਅੱਜ ਲਵਾ ਵੀ ਦਿੱਤਾ ਹੈਗਾ।
ਹਾਂ ਨਾ ਲਵਾਉਣਾ ਤਾਂ ਮੈਂ ਕਦ- ਮੈਂ ਕਿਹਾ ਮੈਂ ਬਹੁਤ ਜਣਿਆਂ ਨੂੰ ਤਾਂ ਮਿਲਦਾ ਹੀ ਨਹੀਂ ਟਾਈਮ
ਅੱਛਾ ਬਾਈ,
ਸਾਲਾ ਟਾਈਮ ਹੀ ਨਹੀਂ
ਆਇਆ।
ਜਦੋਂ ਟਾਈਮ ਲੱਗਣਾ ਬਾਈ।
ਲੱਗਦਾ ਤਾਂ ਨਹੀਂ ਫਿਰ ਸਾਡਾ।
ਫਿਰ ਅਗਲਾ ਕਹਿੰਦਾ ਬਾਈ ਉੱਥੇ ਦੇਖ ਕੇ ਫਲਾਣੀ ਜਗ੍ਹਾ ਦੇਖ ਕੇ, ਮੈਂ ਕਿਹਾ ਯਾਰ ਮੈਂ ਤੈਨੂੰ ਕਿਹਾ ਕਾਹਦੇ ਵਾਸਤੇ ਆ?
ਉਹ ਕਿਹਾ ਤਾਂ ਬੋ ਜਾਣੇ, ਮੈਂ ਵੀ ਇਹਨੂੰ ਹਨੀ ਵੀਰ ਕਹਿ ਕੇ ਹਟਿਆ, ਮੈਂ ਚੱਲ ਚੰਡੀਗੜ੍ਹ ਦੇਖ ਆਉਂਦੇ ਆਪਾਂ ਚੱਲ।
ਅੱਛਾ ਜੀ
ਉਹਦਾ ਸ਼ੁਕਰ ਕਰ ਕੁਦਰਤੀ ਤੂੰ ਹੀ ਲੋਟ ਆ ਗਿਆ ਵੀ ਚੱਲ ਵੀ ਤੇਰੇ ਕੋਲੇ ਪਏ ਆ।
ਮੈਂ ਕਿਹਾ ਯਾਰ ਐਂ ਨਹੀਂ ਦੇਖਣਾ। ਪਤਾ ਕਿਆ ਚੱਕਰ ਆ, ਮੇਰੀ ਗੱਲ ਸੁਣ, ਮੈਂ ਲੈ ਆਉਂਦਾ, ਮੈਨੂੰ ਕਿਆ ਪਤਾ, ਮੈਂ ਤਾਂ ਬੋਡੀ ਉਹ ਦੇਖੀ ਜਾਣੀ ਜਿਕਣਾ ਇਹ ਕਹਿੰਦਾ ਕਹਿੰਦਾ ਬੋਡੀ ਸਾਲੀ ਉਹ ਆ ਉਹਦੀ।
ਉਹ ਬਾਈ ਤੁਹਾਨੂੰ ਇਹਨੇ ਤੁਹਾਨੂੰ ਪਤਾ ਮੈਨੂੰ ਕੁਛ ਨਾ, ਇਹਨੂੰ ਡੀਜ਼ਲ ਮਾਰ ਸਾਫ ਹੋ ਜਾਣਾ ਉੱਪਰਲੀ ਕੋਟ ਉੱਪਰ
ਹਾਂ ਅਸੀਂ ਤਾਂ ਇਹੀ ਚੀਜ਼ ਪਰ ਮਾਰਨਾ ਤਾਂ।
ਆਹ ਉਹੀ ਗੱਲ ਆ, ਜੇ ਤੂੰ ਚਮਕਾ ਕੇ ਲੈ ਆਉਂਦਾ ਵੀ
ਹੂੰ
ਓ ਯਾਰ ਚਿੱਟੀ ਸਪਰੇਅ ਮਾਰ ਦੋ, ਚਮਕਾ ਦੋ।
ਅਗਲਾ ਮਰਜ਼ੀ ਦੇ ਦੇ ਵੀ ਭਾਈ ਸਾਲ ਚੱਲਿਆ ਵੀ ਛੇ ਮਹੀਨੇ, ਸਾਨੂੰ ਕਿਹੜਾ ਪਤਾ ਇਹਦੇ ਬਾਰੇ।
ਬਾਈ, ਜਿਹੜੀ ਜੈਨੂਇਨ ਚੀਜ਼ ਉਹ ਜੈਨੂਇਨ ਆ।
ਜੈਨੂਅਨ ਉਹੀ ਤਾਂ ਹੈ, ਝੂਠ ਵਾਲਾ ਕੰਮ ਨਹੀਂ ਹੈਗਾ ਬਾਈ ਦਾ ਬਾਈ।
ਬਾਈ ਦੇ ਮੋਟਰਸਾਈਕਲ ਦਾ ਨੰਬਰ ਵੀ ਦੱਸ ਦੋ, ਘੇਰ ਲਿਓ ਰਾਹ ਮੈਂ।
ਮੋਟਰਸਾਈਕਲ ਨੇ ਚੱਕਰ
ਗੱਡੀ ਦਾ ਬਾਈ
ਹੈਂ, ਉਹ ਦੱਸ
ਛਿਆਲੀ ਸੌ ਹੈ ਆ ਦੇ ਫੋਰਮੈਨ ਦਾ
ਹੈ
ਆ ਵੀ ਹੋਈ ਆ।
ਨੇ ਪੂਰਾ ਤੇਜ਼ ਕਰਿਆ ਹੋਇਆ ਵੀ ਬਸ ਬੌਸ ਨੂੰ ਕੋਈ ਕਮੀ ਨਹੀਂ ਰਹਿਣੀ ਚਾਹੀਦੀ ਹੈ।
ਤੇ ਬਾਕੀ ਹੁਣ ਬਾਈ ਫਿੱਟ ਫੁੱਟ ਕਰ ਦਈਏ, ਫਿਰ ਦਿਖਾਉਂਦੇ ਆ।
ਕੰਮ ਤਾਂ ਵੈਸੇ ਐ ਸਿੱਖ ਹੁੰਦਾ ਨਾ, ਕੋਲ ਬਹਿ ਕੇ ਖੜਦਾ ਤਾਂ ਹੈ ਨਹੀਂ ਕੋਲ।
ਬਹਿ ਕੇ ਫੜ ਫੜ ਕੇ ਤਾਂ ਠਾਲਦਾ ਨਹੀਂ।
ਤਾਰ ਤਾਰ ਕੱਢ ਕੇ ਲਿਆ, ਤਾਰ ਕੱਢ ਦੇ ਗੱਡੀ ਨੂੰ। ਮੈਨੂੰ ਉਹ ਕਹਿੰਦਾ ਤਾਂ ਕਹਿੰਦਾ ਮੈਂ ਕਿਹਾ ਨਟ ਸੰਭਾਲ ਲਾ,
ਮੈਂ ਕਹਿੰਦਾ ਉਸਤਾਦ ਤੇਰਾ ਉਹ ਆ, ਉਹ
ਤੈਂ ਕਿਹਾ ਤਾਰ ਕੱਢਣ ਨੂੰ, ਉਹ ਤਾਰ ਕੱਢਤੀ।
ਉਹ ਗੱਡੀ ਚੋਂ ਤਾਰ ਕੱਢ ਲਿਆ, ਉਹ ਡਿ- ਡਿੱਗੀ ਖੋਲਿਆ ਨਹੀਂ ਉਹ
ਤਾਂ ਕਲੋਨੇ ਕਰ ਗਿਆ। ਮੈਂ ਕਹਿੰਦਾ ਬਾਈ ਉਸਤਾਦ ਉਹ ਆ ਤੇਰਾ।
ਉਹ ਆ ਪਈ ਆ ਚਾਬੀ।
ਨਾ, ਇੱਦਾਂ ਹੀ ਖੋਲਿਆ ਨਹੀਂ ਉਹ ਚਾਬੀ ਨਹੀਂ ਉਹ। ਇਹਨੂੰ ਅੱਜ ਕਿਹਾ
ਲੱਗਦਾ ਇਹਦਾ ਵੀ ਚੋਰੀ ਵਾਲਾ ਕੰਮ, ਇਹਨੇ ਵੀ ਚਕਾਉਣੀ ਓ ਆ ਛੇਤੀ ਉਹ ਗੱਡੀ।
ਨਹੀਂ, ਇਹਨੇ ਇਹਨੂੰ ਮੈਂ ਕਿਹਾ, ਮੈਂ ਕਿਹਾ ਵੀ ਉਹ ਟਾਕੀ ਜਿਹੜਾ ਨਟ ਸਾਂਭ ਲਈ, ਵੀ ਜ਼ਰੂਰੀ ਆ ਨਟ ਸਾਂਭਣੇ, ਤੇ ਵੀ ਉਹੀ ਨਟ ਆਪਾਂ ਲਾ ਦਾਂਗੇ ਜਾਂ ਪੱਲੇ ਤੇ ਕਾਹਨੂੰ ਲਾਉਣੇ ਆ।
ਹਾਂ ਹਾਂ ਹਾਂ,
ਕਹਿੰਦਾ ਮੇਰਾ ਫੁੱਦੂ ਬਣਾਈ ਜਾਂਦਾ ਤੂੰ, ਏਸੀ ਨੂੰ ਨਟ ਲੱਗਦੇ ਆ।
ਆਹੋ ਕਹਿੰਦਾ ਕਹਿੰਦਾ ਇਹਦਾ ਐ ਰੱਖ ਹੋ ਜਾਣਾ, ਕਹਿੰਦਾ ਨਟ ਥੋੜੀ ਲਾਉਣੇ ਆ
ਇਹ ਵੀ ਉੱਤੀ ਦਾ
ਫੋਰਮੈਨ ਆ ਯਾਰ ਉਹ, ਇਹਨੂੰ ਸਿਖਾਉਣ ਲਾਤਾ ਬਾਈ ਉਹਨੇ।
ਯਾਰ, ਇਹਨੂੰ ਸਿਖਾਉਣ ਲੱਗ ਗਿਆ ਜੀ।
ਹੋਰ ਗੱਲ ਨਾਲੇ ਬਾਈ ਦਾ ਰਿਸ਼ਤੇਦਾਰ ਆ ਹਨਾ,
ਕਹਿੰਦਾ ਤੂੰ ਮੇਰਾ ਫੁੱਦੂ ਬਣਾਉਂਦਾ।
ਮਾਮੇ ਦਾ ਮੁੰਡਾ
ਮਾਮੇ ਦਾ ਮੁੰਡਾ ਛੁੱਟੀਆਂ ਕੱਟਣਾ,
ਮਾਮੇ ਦਾ ਮੁੰਡਾ। ਰਾਤ ਇਹਨਾਂ ਨੂੰ ਬਰਗਰ ਖਾਣ ਲੱਗਿਆ ਹੋਇਆ।
ਛੁੱਟੀਆਂ ਕੱਟਣ ਆਇਆ ਪਿਆ, ਨਾਲੇ
ਛੁੱਟੀਆਂ ਕੱਟਣਾ ਹੈ।
ਬਸ ਫਿਰ ਇਹਨੇ ਤੇਰੀ ਛੁੱਟੀ ਕਰ ਦੇਣੀ, ਦੇਖੀ ਜਾਈ ਨਾ ਕੰਮ ਰੋਪੜ ਦਾ।
ਕੋਈ ਨੌਲੇਜ ਲੈ ਜੂਗਾ। ਨਹੀਂ ਨਹੀਂ ਕਰਦੇ, ਨਹੀਂ ਕਹੇ ਨਹੀਂ ਕਰਦੇ ਵੀ ਨਾਨਕੇ ਜਾ ਕੇ ਵਿਗੜ ਗਿਆ ਮੁੰਡਾ। ਹੁਣ ਐਂ ਕਹੋਗੇ ਨਾਨਕੇ ਜਾ ਕੇ ਸਿੱਖ ਗਿਆ ਕੰਮ।
ਹਾਂ, ਇਹਦਾ ਕੰਮ ਦਬਾ ਦੇਣਾ ਰੋਪੜ ਚ, ਉਹਨੇ ਦੇਖਿਆ ਕਰਨਾ ਮੋਟਰਸਾਈਕਲ ਸ਼ੂਕਦੇ ਨੇ ਜਾਂਦੇ ਨੇ, ਏਸੀ ਲੱਦੇ ਹੋਇਆ ਕਰਨੇ ਉਹਨੇ ਪਿੱਛੇ, ਹੋਰ ਕੁਝ ਨਹੀਂ।
ਚਲੋ ਬਾਕੀ ਬਾਈ ਹੁਣ ਦਿਖਾਉਂਦੇ ਆ ਫਿੱਟ ਕਰਕੇ ਪੂਰਾ।
ਨਾ ਨਾ
ਲਓ ਬਈ ਚੈੱਕ ਕਰ ਲਿਆ, ਚੱਲ ਰਿਹਾ।
ਢਿੱਡ ਸਾਡੇ ਠੰਡੇ ਕਰਤੇ ਖੜੇ ਖੜਿਆਂ ਦੇ।
ਹਾਂ ਹਾਂ ਹੁਣ ਕੂਲਿੰਗ ਪੂਰੀ ਆ। ਕੋਈ ਪੰਜ ਕੁ ਮਿੰਟ ਇਹ ਆਉਣ ਨੂੰ ਲੱਤੇ ਆ, ਉਹਦੇ ਬਾਅਦ ਆ ਹੁਣ ਦਸ ਕੁ ਮਿੰਟ ਹੋਏ ਆ ਚੱਲਦੇ ਨੂੰ, ਦਸ ਪੰਦਰਾਂ ਦਸ ਕੁ ਮਿੰਟ ਦਸ ਕੁ ਮਿੰਟ 'ਚ ਕਮਰਾ ਵੀ ਹਾਂ ਪੰਜਾਹ ਪੰਜਾਹ ਪਰਸੈਂਟ ਫਰਕ ਪੈ ਜਾਂਦਾ ਦੇਖ ਲਓ ਦਸ ਕੁ ਮਿੰਟ ਦੇ ਵਿੱਚ ਕੂਲਿੰਗ ਦਾ ਹਨਾ।
ਦਸ ਮਿੰਟ, ਅੱਧਾ ਘੰਟਾ, ਅੱਧਾ ਘੰਟਾ ਸਰਵਿਸ ਕਰੀ ਨੂੰ ਹੋਇਆ,
ਬਾਕੀ ਇੱਕ ਕੰਧਾਂ 'ਚੋਂ ਵੀ ਸੇਕ ਨਿਕਲਦਾ, ਇੱਕ ਮੀਂਹ ਪੈ ਕੇ ਹਟਿਆ ਪੜਦਾ ਛੱਡਦੀ ਆ।
ਟੈਂਪਰੇਚਰ ਸਾਰਾ ਕੁਝ ਹੋ ਗਿਆ ਬਾਈ। ਅਜੇ ਟੈਂਪਰੇਚਰ ਵੀ ਮੈਂ ਕਹਿੰਦਾ ਤੀਹ ਸੈਂਤੀ ਹੋਣਾ ਘੱਟੋ ਘੱਟ,
ਆਉਂਗਾ ਇੰਨਾ ਹੁਣ ਹੈਗਾ ਇੰਨਾ ਵੀ।
ਦੇਖਾ ਕਿੰਨਾ ਹੈ, ਦੌੜ ਦੇ
ਬਾਕੀ ਬਾਈ ਕੂਲਿੰਗ ਬਹੁਤ ਸੋਹਣੀ ਆ, ਕੂਲਿੰਗ ਵਾਲਾ ਤਾਂ ਨਜ਼ਾਰਾ ਬੰਨਿਆ ਪਿਆ।
ਪੈਂਤੀ ਆ ਦੇ ਬਾਈ, ਬੰਦਾ ਛੱਡਿਆ ਹੋਇਆ। ਹੂੰ
ਮੈਂ ਕਹਿੰਦਾ ਅੱਜ ਜਨਰੇਟਰ ਲਵਾਉਂਗਾ ਤੇ ਠੰਡੀ ਹਵਾ
ਟਰੈਕਟਰ ਪਰੇ ਚੱਲਦਾ ਬਾਈ, ਲਾਈਟ ਆਈ ਨਹੀਂ ਅਜੇ।
ਪੈਂਤੀ ਨਹੀਂ ਹੈਗਾ।
ਲਾਈਟ ਆਈ ਨਹੀਂ ਹੈਗੀ। ਹਾਂ ਲਾਈਟ ਤਾਂ ਆ ਜਾਣੀ ਹੁਣ, ਹਨੇਰੀ ਨੂਰੀ ਤਾਂ ਆ ਗਈ।
ਆ ਦੇਖੋ ਵੀਰੇ, ਅਜੇ ਆ ਮੇਰਾ ਹੱਥ ਸੁੱਕਾ ਦਾ, ਆ ਦੇ ਲੈ ਵੀਰੇ
ਹੂੰ
ਕੂਲਿੰਗ ਕੋਇਲ ਐਨ, ਇਹ ਕੂਲਿੰਗ ਕੋਇਲ ਆ ਵੀਰੇ, ਇਹ ਵੀਰੇ ਕੂਲਿੰਗ ਕੋਇਲ ਆ।
ਇਹ ਆ ਵੀ ਪਾਣੀ। ਅੱਛਾ
ਆ ਦੇਖੋ ਮਾਰਦੀਆਂ ਪਾਣੀ ਵੀਰੇ।
ਤੇਰੀ ਕਿੱਲਾ
ਆਹੋ
ਪਛਾਣੇ ਉਰੇ ਤੇ ਆ, ਕਹਿਣ ਦਾ ਬਾਬਾ
ਬਾਕੀ ਕੰਮ ਆਪਾਂ ਨੂੰ ਬਾਈ ਪੂਰਾ ਪਸੰਦ ਆਇਆ, ਜੋ ਹੈਗਾ ਆਪਾਂ ਨੇ ਉਹ ਚੀਜ਼ ਦੱਸੀ ਆਪਾਂ ਨੇ, ਕੋਈ ਐ ਨਹੀਂ ਵੀ ਪ੍ਰਮੋਸ਼ਨ ਕਰਾਉਣ ਆਇਆ ਬਾਈ ਜਾਂ ਕੋਈ ਦਾ ਕੋਈ ਉਹ ਕੰਮ ਨਹੀਂ ਹੈਗਾ, ਜੋ
ਨਾ ਨਾ ਵੀਰੇ,
ਪਿੰਡ ਦਾ ਤਾਂ ਬੰਦਾ,
ਹੈਗਾ ਚੀਜ਼ ਉਹ ਹੈਗੀ ਆ।
ਪੰਦਰਾਂ ਸਾਲ ਹੋ ਗਏ ਆਪਾਂ ਨੂੰ ਕੰਮ ਕਰਦਾ, ਆਪਾਂ ਜਦੇ ਪ੍ਰਮੋਸ਼ਨ ਨਹੀਂ ਕੋਈ ਕਰਾਈ ਬਾਈ ਤੇ,
ਹਾਂ ਪੰਦਰਾਂ ਸਾਲ ਹਾਂ ਕਦੇ ਵੀ ਨਹੀਂ ਬਾਈ ਨੇ ਕਦੇ ਕਿਹਾ ਆਪਾਂ ਨੂੰ, ਇਹ ਵੀ ਆਪਾਂ ਨੇ ਕਿਹਾ ਵੀ ਚਲੋ ਬਾਈ ਹਾਂ ਵੀ ਵਧੀਆ ਕੰਮ ਕਰਦਾ ਬਾਈ, ਤੇ ਜੇ ਤੁਸੀਂ ਕਿਸੇ ਨੇ ਕਰਾਉਣਾ ਹੋਇਆ ਗਾਰੰਟੀ ਆਪਣੀ ਆ ਪੂਰੀ, ਤੇ ਜਦੋਂ ਮਰਜ਼ੀ ਕੋਈ ਕੰਟੈਕਟ ਕਰ ਲਿਓ ਵੀਰ ਨਾਲ, ਹਰੇਕ ਕੰਮ ਦੀ ਗਾਰੰਟੀ ਆ ਨਾਲੇ ਜਿਹੜਾ ਵੀਰ ਤੇ ਕਰਾਉਂਗੇ ਤੁਸੀਂ।
ਨਾਲੇ ਪਿੰਡ ਦਾ ਬੰਦਾ ਯਾਰ।
ਕੋਈ ਬਿਜਲੀ ਦਾ ਹੋਵੇ, ਕੋਈ ਕੁਝ ਵੀ ਹੋਵੇ, ਅਰਥਿੰਗ ਜੋ ਮਰਜ਼ੀ ਹੋਵੇ।
ਹਾਂ ਆ ਗਿਆ ਚੀਜ਼ ਆ।
ਜਿਹੜੀ ਇਹ ਮੰਨ ਲਓ ਵੀ ਬਾਹਰ ਬਾਹਰ ਹਵਾ ਨੂੰ, ਜੇ ਮਾੜੀ ਮੋਟੀ ਤੈਨੂੰ ਬਾਹਰ ਵਾਲੀ ਵੀ ਚਾਹੀਦੀ ਆ।
ਇਹ ਪਹਿਲਾਂ ਬਾਹਰ ਮਾਰਨ ਲੱਗ ਗਿਆ ਤਾ,
ਅੱਛਾ ਬਾਹਰ ਵਾਲੀ ਵੀ ਵਧੀਆ।
ਇਹ ਵੀ ਜਗਾੜ ਆ ਇਹਦਾ।
ਜਾ ਕੇ ਦੇਖ ਬਾਈ।
ਉਹ ਬਾਹਰੇ ਮੰਜਾ ਡਾਲੋ।
ਕਿਆ ਬਾਹਰ ਦੀ ਵੀ ਤੱਤੀ ਹਵਾ ਹੈ।
ਬਾਈ ਦੇਖ ਬਾਹਰ ਜਾ ਕੇ ਹੱਥ ਲਾ ਕੇ ਤਾਂ ਦੇਖ ਬਾਈ ਤੂੰ।
ਸੇਕ ਤਾਂ ਦੇਖ ਲੈ ਕਿਵੇਂ ਮਾਰਦਾ ਬਾਹਰ ਜਦ ਮੈਂ ਗਿਆ। ਜਾ ਕੇ ਤਾਂ ਦੇਖ ਇੱਕ ਵਾਰੀ।
ਆ ਜਾ ਬਾਹਰ।
ਕੱਪੜਾ ਕੁੱਪੜਾ ਸੁਕਾਉਣਾ ਬਾਈ, ਉਹ ਰੱਖ ਦੇ ਅੰਦਰ।
ਚਲੋ ਫੋਰਮੈਨ ਸਾਹਿਬ, ਤੁਸੀਂ ਏਸੀ ਦੀ ਹਵਾ ਲਓ।
ਚਲੋ ਜੀ, ਬਾਹਰ ਨੂੰ ਚੱਲੋ।
ਬਾਹਰ ਨੂੰ ਚੱਲ। ਤੇ ਲੈ ਹਨੇਰਾ ਪਿਆ ਯਾਰ, ਵਾਲੀਆਂ ਲਾਈਟਾਂ ਚਲਾ ਦੇਣੀਆਂ।
ਨੀਵੀਂ ਰੱਖੀ, ਅੱਖਾਂ 'ਚ ਨਾ ਮਾਰੀ ਯਾਰ। ਆ ਬਹੁਤ ਸੇਕ ਮਾਰ।
ਲੈ ਬਾਈ, ਇਹ ਦੋ ਮਿੰਟ ਦੋ ਮਿੰਟ ਅੰਦਰ ਦੇਖ ਲਓ ਵੀ ਪਾਣੀ ਵੀ ਸਿੱਟਣ ਲੱਗ ਗਿਆ। ਇੱਥੋਂ ਪਤਾ ਲੱਗਦਾ ਕਈ ਲੋਕ ਨਵੇਂ ਵੀ ਲਵਾਉਂਦੇ ਆ, ਦੂਏ ਦਿਨ ਕੰਪਲੇਂਟ ਹੁੰਦੀ ਆ ਵੀ ਏਸੀ ਪਾਣੀ ਨਹੀਂ ਗਿਰ ਰਿਹਾ।
ਅੱਛਾ,
ਨਵੇਂ ਏਸੀਆਂ ਦੀ ਬਾਈ ਲੋਕ ਕੰਪਲੇਂਟ ਪਾ ਦਿੰਦੇ ਆ ਵੀ ਸਾਡਾ ਪਾਣੀ ਨਹੀਂ ਬਲੋਕਿੰਗ ਆ, ਐਵੇਂ ਨਵੇਂ ਏਸੀਆਂ ਦੀ ਵੀ।
ਇਹ ਪਾਣੀ ਬਾਹਰ ਕੱਢੀ ਜਾਣਾ ਹੈ ਨਾ।
ਬਹੁਤ ਸੇਕ ਮਾਰਦਾ ਯਾਰ।
ਹਾਂ, ਵੀ ਪਾਣੀ ਨਹੀਂ ਗੇਰ ਰਿਹਾ। ਦੇਖ ਲਓ ਨਵਿਆਂ ਦੀ ਪ੍ਰੋਬਲਮ ਆਹ ਦੇਖ ਲਓ, ਆਪਾਂ ਲਾਇਆ ਦੇਖੋ ਨਾਲ ਦੀ ਨਾਲ ਵੀਰੇ, ਕੋਈ ਪ੍ਰੋਬਲਮ ਨਹੀਂ, ਸਾਰਾ ਕੁਝ ਵਰਕਿੰਗ।
ਆਹ ਦੇਖ ਲਓ ਬਾਈ ਕਿਹੜੇ ਹਿਸਾਬ ਨਾਲ ਬਣੇ।
ਨਹੀਂ, ਆਹ ਤਾਂ ਧੂੜ ਵੱਡੀ ਪਈ ਆ ਯਾਰ ਇਹਨੇ ਸੇਕ ਵਾਲੀ।
ਬਾਕੀ ਸੇਕ ਬਾਈ ਪੂਰਾ ਮਾਰ ਰਿਹਾ, ਇੰਨੀ ਗਰਮੈਸ਼ ਅੰਦਰ ਹੁੰਦੀ ਹੈ ਨਾ।
ਤਾਂ ਹੀ ਤਾਂ ਚੱਕ
ਬਾਈ ਨੇ ਕੱਲ ਬਾਈ ਨੇ ਆਪਾਂ ਨੂੰ ਇਹ ਕਹਤਾ, ਕਹਿੰਦਾ ਤੇਰੀ ਗਾਰੰਟੀ, ਘਰ ਵਾਲਾ ਲਾ ਦੇ ਜਿਹੜਾ ਮਰਜ਼ੀ ਲਾ ਦੇ।
ਮੈਂ ਤੁਹਾਨੂੰ ਤਾਂ ਹੀ ਕਿਹਾ ਤਾ ਵੀ ਬਾਈ ਜੋ ਘਰਾਂ ਵਾਲ ਜਿਹੜਾ ਪਿਆ ਉਹ ਲਾ ਦੇ, ਜੋ ਜੋ ਲਿਆ ਕੇ ਲਾ ਦੇ।
ਇਹਦਾ ਘਰ ਵਾਲਾ ਖੋਲਦਾ ਜਾਂ ਫੇਰ
ਹਾਂ, ਬਾਕੀ ਬਾਈ ਇੱਕ ਨੰਬਰ ਕੰਮ ਆ, ਜੇ ਤੁਸੀਂ ਵੀ ਕਿਸੇ ਨੇ ਕਰਾਉਣਾ ਤਾਂ ਜਰੂਰ ਕੰਟੈਕਟ ਕਰ ਲਿਓ। ਬਾਕੀ ਨੰਬਰ ਇੱਕ ਵਾਰੀ ਫੇਰ ਬੋਲ ਦਿਓ ਆਪਣਾ।
ਸਤਾਨਵੇਂ ਉਨਾਸੀ ਤਰੇਹਠ ਇਕਵੰਜਾ ਜ਼ੀਰੋ ਨੌ ਵੀਰੇ।
ਜ਼ੀਰੋ ਨੌ, ਠੀਕ ਆ। ਬਾਕੀ ਹਾਂ, ਤੇ ਚਲੋ ਠੀਕ ਆ ਜੀ, ਬਾਕੀ ਅੱਜ ਦਾ ਬਲੌਗ ਇੰਨਾ ਕੁ ਆ, ਮਿਲਦੇ ਕਿਸੇ ਹੋਰ ਬਲੌਗ।
ਕੰਮ ਵੀ ਨੌ ਨੌ ਵਾਲੇ ਨੇ।
ਸਤਿ ਸ਼੍ਰੀ ਅਕਾਲ ਜੀ।